ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਠੀਕ ਠਾਕ ਹੋ? ਲਓ ਜੀ, ਕਰੋ ਨੋਟ 17 ਅਗਸਤ ਤੋਂ 23 ਅਗਸਤ ਤੱਕ ਦੀਆਂ ਬਾਜ਼ੀਆਂ ਦੀ ਅਪਡੇਟ, ਕਿੱਥੇ ਕਿਹੜਾ ਦੂਸਰੇ 'ਚ ਬੈਠਾ। ਪਿੰਡ ਸਹੌਲੀ, 17 ਅਗਸਤ, ਭਾਦੋਂ ਦੀ ਪਹਿਲੀ ਬਾਜੀ, ਕੁੱਲ ਕਬੂਤਰ 111, ਐਂਟਰੀ ਫੀਸ 2200। ਦੂਸਰੇ 'ਚ ਉੱਡੇ 48, ਤੀਸਰੇ 'ਚ ਉੱਡੇ 14। 6:25 ਮਿੰਟ 'ਤੇ ਦੋ ਜੋਧ ਹਿੱਸੋਵਾਲ ਗਰੁੱਪ ਦੇ ਤਿੰਨ ਰਹਿ ਗਏ। ਜੀਤੀ ਕੈਨੇਡਾ ਕਾਲੂ ਕਸਬੇ ਦਾ ਕਬੂਤਰ ਸੀ, ਦਵਿੰਦਰ ਬੋਪਾ ਰਾਏ ਦੇ ਨਾਂ 'ਤੇ ਕਬੂਤਰ ਸੀ, ਇੱਕ ਜੋਤ ਹਿੱਸੋਵਾਲ ਦੇ ਨਾਂ 'ਤੇ ਸੀ। ਇਹ ਤਿੰਨੇ ਕਬੂਤਰ ਹੀ 6:25 'ਤੇ ਫਿਰਦੇ ਸੀ ਅਤੇ ਤਿੰਨੇ ਕਬੂਤਰ ਹੀ ਜੋਧ ਹਿੱਸੋਵਾਲ ਨੇ ਸਾਂਭੇ ਸੀ। ਪਿੰਡ ਸਹੌਲੀ, 17 ਅਗਸਤ। ਪਿੰਡ ਨਾਗਲਾ, ਇੱਥੇ ਕੁੱਲ ਕਬੂਤਰ ਉੱਡੇ 36, ਐਂਟਰੀ ਫੀਸ ਸੀ 1700 ਅਤੇ ਦੂਸਰੇ 'ਚ ਕਬੂਤਰ ਰਹੇ ਸੀਗੇ 17। ਅਤੇ ਬਾਕੀ ਕਿੰਨੇ ਕਬੂਤਰ ਰਹੇ, ਦੂਸਰ ਕਿੰਨੇ 'ਚ ਨਿਬੜੀ ਜਾਂ ਤੀਸਰ ਪਈ, ਇਹਦੀ ਸਾਨੂੰ ਕੋਈ ਅਪਡੇਟ ਨਹੀਂ ਮਿਲੀ। ਇਹ ਪਿੰਡ ਨਾਗਲੇ ਦੀ ਅਪਡੇਟ ਸੀ। ਅਗਲੀ ਬਾਜੀ ਪਿੰਡ ਕੁੱਸਾ, ਕੁੱਲ 63, ਦੂਸਰੇ 'ਚ ਉੱਡੇ 30, ਚਾਰ ਕਬੂਤਰਾਂ ਦੀ ਸਾਂਝੀ ਹੋਈ। ਪਹਿਲਾ ਸੋਨੀ ਫਤਿਹਗੜ੍ਹ ਬੱਚਾ, ਸਾਂਭਿਆ ਗੋਰਾ ਲੋਹਾਰਾ ਪੰਨੂ ਮਾਣੂਕੇ। ਦੂਜਾ ਕੀਪਾ ਸੈਦੋਕੇ ਬੱਚਾ, ਇਹਨੇ ਆਪ ਸਾਂਭਿਆ। ਤੀਜਾ ਸੁੱਖ ਸਿੱਧਵਾਂ, ਇਹਨੇ ਆਪ ਸਾਂਭਿਆ। ਅਤੇ ਚੌਥਾ ਇਹਨੇ ਸਾਂਝੀ ਕੀਤੀ ਸੀ ਪ੍ਰਦੀਪ ਲੋਪੋ ਸਬੀਆ ਬਲਜਿੰਦਰ ਲੋਪੋ ਨੇ ਸਾਂਭਿਆ। ਪਿੰਡ ਬਰਕੰਦੀ, ਕੁੱਲ ਕਬੂਤਰ 168, ਦੂਸਰ 'ਚ ਰਹੇ ਕਬੂਤਰ 145, ਦੂਸਰ 'ਚ ਕੁੱਲ ਕਬੂਤਰ ਉੱਡੇ 104। ਇਹ ਪਿੰਡ ਬਰਕੰਦੀ ਦੀ ਬਾਜੀ ਸੀ। ਅੱਗੇ ਬਾਜ਼ੀਆਂ ਦੇ ਪੋਸਟਰ ਆ ਗਏ। ਪਿੰਡ ਖੋਸਾ ਰਣਧੀਰ, ਜ਼ਿਲ੍ਹਾ ਮੋਗਾ, ਇੱਥੇ 7 ਸਤੰਬਰ ਨੂੰ ਬਾਜੀ ਉੱਡੂਗੀ। ਪਹਿਲਾ ਇਨਾਮ ਜਿੱਥੇ ਪੱਖਾ ਪਲੱਸ 900 ਜਿੱਤ, ਦੂਜਾ ਇਨਾਮ ਕੱਪ ਪਲੱਸ 600 ਦੀ ਜਿੱਤ, 1700 ਐਂਟਰੀ। ਪਿੰਡ ਬਰਸਾਲ, ਜ਼ਿਲ੍ਹਾ ਲੁਧਿਆਣਾ, ਮਿਤੀ 15/9/24 ਦਿਨ ਐਤਵਾਰ ਨੂੰ ਪਿੰਡ ਬਰਸਾਲ ਬਾਜੀ ਉੱਡੂਗੀ। ਐਂਟਰੀ ਫੀਸ ਇੱਥੇ 1200 ਵਾ। ਦੂਜਾ ਸ਼ਾਨਦਾਰ kabuterbazi ਮੁਕਾਬਲਾ। ਅਗਲਾ ਪੋਸਟਰ ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ, 10 ਸਤੰਬਰ ਨੂੰ ਬਾਜੀ ਉੱਡੂਗੀ। ਐਂਟਰੀ ਫੀਸ 2200। ਪਹਿਲਾ ਇਨਾਮ ਫਰਿੱਜ, ਦੂਜਾ ਤੀਜਾ ਇਨਾਮ ਸਰਪ੍ਰਾਈਜ਼ ਆ। ਪਿੰਡ ਸਰਾਭਾ।